ਮੇਰਾ ਨਾਮ ਬਲਦੇਵ ਸਿੰਘ ਜੀ, ਸਾਬਕਾ ਸਰਪੰਚ।
ਹਾਂਜੀ, ਕਿੱਦਾਂ ਦੇਖਦੇ ਹੋ ਜਿਹੜਾ ਅਹ, ਦਿਨ ਦਿਹਾੜੇ ਜਿਹੜਾ ਮੌਜੂਦਾ ਸਰਪੰਚ ਦਾ ਜਿਹੜਾ ਕਤਲ ਕਰ ਦਿੱਤਾ ਗਿਆ, ਕੀ ਕਹਿਣਾ ਤੁਹਾਡਾ?
ਲੈਣਾ ਦੇਣਾ ਇਹਦਾ ਇਹ ਹੈ ਜੀ, ਅੱਜ ਅਸੀਂ ਇਕੱਠੇ ਸੀ ਸਾਰੇ ਵਿਆਹ ਦੇ ਵਿੱਚ। ਜਦੋਂ ਸਾਰੇ ਜਣੇ ਮਤਲਬ ਨੱਚਣ ਖੇਡਣ ਡਏ ਸੀ ਤੇ ਅਸੀਂ ਉੱਥੋਂ ਮਤਲਬ ਪ੍ਰਸ਼ਾਦਾ ਪਾਣੀ ਛਕ ਕੇ ਜੇ ਚੱਲੇ ਆ ਤੇ ਉਦੋਂ ਦਸ ਪੰਦਰਾਂ ਮਿੰਟ ਬਾਅਦ ਹੀ ਸਾਨੂੰ ਇਹ ਖਬਰ ਮਿਲੀ ਹੈ ਵੀ ਆਹ ਗੱਲ ਹੋ ਗਈ ਆ। ਲੇਕਿਨ ਮੈਂ ਅੱਗੇ ਵੀ ਇਹ ਗੱਲ ਕਰਨ ਡਿਆ ਸੀ ਖਲੋਤੇ ਵੀ ਹਾਲਾਤ ਇਹ ਹੋ ਗਿਆ ਵੀ ਜਿੰਨੇ ਹਥਿਆਰ ਅੱਜ ਪੰਜਾਬ ਦੇ ਵਿੱਚ ਆ, ਉੱਨੀ ਸੌ ਜਦੋਂ ਪੰਜਾਬ ਦੇ ਵਿੱਚ ਹਾਲਾਤ ਖਰਾਬ ਸੀ ਉਦੋਂ ਹਥਿਆਰ ਨਹੀਂ ਸੀ ਉਦੋਂ ਜਿੰਨੇ ਅੱਜ ਹਥਿਆਰ ਹੋ ਗਏ। ਹੁਣ ਤੇ ਮਨ ਐਂ ਕਰਦਾ ਵਾ ਵੀ ਪਤਾ ਨਹੀਂ ਵੀ ਜੇ ਬਾਹਰ ਗਏ ਆ, ਬਾਹਰੋਂ ਵਾਪਸ ਕਿਸੇ ਨੇ ਜਾਂ ਸਾਡੇ ਬੱਚੇ ਨੇ ਜਾਂ ਅਸੀਂ ਆਉਣਾ ਜਾਂ ਨਹੀਂ ਆਉਣਾ। ਜਦੋਂ ਪਤਾ ਹੀ ਨਹੀਂ ਕੌਣ ਸਾਡਾ ਦੁਸ਼ਮਣ ਹੈ, ਕੌਣ ਨਹੀਂ ਦੁਸ਼ਮਣ, ਕਿਹਨੇ ਮਾਰ ਦੇਣਾ। ਅੱਗੇ ਤੇ ਇਹ ਹੁੰਦਾ ਸੀ ਵੀ ਹਾਲਾਤ ਖਰਾਬ ਆ ਤੇ ਕੋਈ ਇਹੋ ਜਿਹਾ ਬੰਦਾ ਆਊਗਾ ਤੇ ਕੀ ਹੋਊਗਾ ਕੁਛ। ਹੁਣ ਤੇ ਪਤਾ ਹੀ ਨਹੀਂ ਲੱਗਦਾ ਕੀ ਗੱਲ ਹੋ ਗਈ, ਕੀ ਨਹੀਂ ਹੋ ਗਈ।
ਅੱਛਾ, ਤੁਹਾਡੇ ਨਾਲ ਹੀ ਅਹ, ਸੀਗੇ ਸਰਪੰਚ ਸਾਹਿਬ ਹੀ?
ਅਸੀਂ ਇਕੱਠੇ ਸੀ, ਅਸੀਂ ਵਿੱਚ ਰਹੇ ਸਾਰੀ ਦਿਹਾੜੀ।
ਕਿੰਨੇ ਜਣਿਆਂ ਤੇ ਗੋਲੀ ਚੱਲੀ ਹੈ?
ਤੇ ਦੋ ਜਣਾਂ ਦੇ ਗੋਲੀ ਚੱਲੀ, ਸਾਨੂੰ ਬਾਅਦ ਵਿੱਚ ਪਤਾ ਲੱਗਾ। ਅਸੀਂ ਉਦੋਂ ਉੱਥੇ ਹਾਜ਼ਰ ਨਹੀਂ ਸੀ, ਅਸੀਂ ਆ ਗਏ ਸੀ ਪਹਿਲਾਂ। ਇੱਕ ਜਰਮਨ ਸਿੰਘ ਦੇ ਆ ਤੇ ਇੱਕ ਇਹਦੇ ਸਰਪੰਚ ਹਰਬਿੰਦਰ ਦੇ।
ਜਿਹੜੀ
ਇਹ ਤਾਂ ਸਾਡਾ ਸਰਪੰਚ ਬਹੁਤ ਵਧੀਆ ਪੜ੍ਹਿਆ ਲਿਖਿਆ ਸਰਪੰਚ ਸੀਗਾ, ਜਾਂਗੇ ਸਰਪੰਚ ਸੀਗਾ।
ਤੇ ਸਰਪੰਚ ਸਾਹਿਬ
ਅਸੀਂ ਸਾਰੀ ਦਿਹਾੜੀ ਇਕੱਠੇ ਰਹਿੰਦੇ ਸੀ ਸਾਰੇ ਨਾਲ, ਸਾਰੇ ਕੰਮ ਕੀਤੇ, ਬਹੁਤ ਪਿੰਡ ਦੇ ਵਧੀਆ ਕੰਮ ਕੀਤੇ ਅਸੀਂ ਇਹਨਾਂ ਟਾਈਮ ਦੇ ਵਿੱਚ।
ਹੂੰ ਤੇ ਇਹਦੇ ਜੇ ਵਿਆਹ ਸਮਾਗਮ ਜਾਂ ਰਿਸ਼ਤੇਦਾਰੀ ਸੀ ਜਾਂ ਪਿੰਡ ਦਾ ਹੀ ਕੋਈ?
ਤੇ ਸਰਪੰਚ ਸਾਹਿਬ ਦੇ ਹੁਣ
ਅਹ,
ਨਹੀਂ, ਸਾਡਾ ਪਿੰਡ ਦਾ ਪਰਿਵਾਰ ਹੀ ਸੀ ਆਪਣਾ, ਪਰਿਵਾਰ ਸੀ ਆਪਣਾ, ਤੇ ਉਹ ਮਤਲਬ ਰਿਸ਼ਤੇਦਾਰੀ ਦਾ ਮਸਲਾ ਕੋਈ ਨਹੀਂ।
ਅੱਛਾ ਜੀ। ਅਹ, ਜੇ ਗੱਲ ਕਰੀਏ ਆਪਾਂ ਜਿੱਦਾਂ ਅਹ, ਇਹਨਾਂ ਦੀ ਗੋਲੀ ਲੱਗਦੇ ਆ ਤਾਂ ਮੌਕੇ ਤੇ ਮੌਤ ਹੋ ਗਈ ਜਾਂ ਹਸਪੀਟਲ ਵਿੱਚ ਡਾਕਟਰਾਂ ਨੇ?
ਇਹ ਇਹਨਾਂ ਦੇ ਦੱਸੇ ਦੇ ਮੁਤਾਬਕ ਉੱਥੇ ਮੌਕੇ ਕੋਲ ਮੌਕੇ ਤੇ ਮਤਲਬ ਹੋ ਗਈ ਹੈ, ਕਿਉਂਕਿ ਅਸੀਂ ਉੱਥੋਂ ਵਿਆਹ ਤੋਂ ਆਣ ਕੇ ਮੈਂ ਪਰੇ ਲਾਗੇ ਪਿੰਡ ਚਲੇ ਗਿਆ ਸੀਗਾ, ਸਾਨੂੰ ਬਾਅਦ ਚ ਪਤਾ ਲੱਗਾ ਤੇ ਅਸੀਂ ਫਿਰ ਆਏ ਇੱਥੇ।
ਕਿੰਨੀ ਕਿੰਨੀਆਂ ਕੁ ਗੋਲੀਆਂ ਲੱਗੀਆਂ ਲੱਗੀਆਂ ਸਰਪੰਚ ਸਾਹਿਬ?
ਇਹਦੇ ਬਾਰੇ ਨਹੀਂ ਅਜੇ ਕੋਈ ਕਲੀਅਰ ਹੋਇਆ।
ਕਿਹੜੇ ਪਿੰਡ ਦੇ ਸਰਪੰਚ ਸੀ?
ਇਹ ਠੱਠੀਆਂ ਮਾਤਾ ਦੇ ਪਿੰਡ ਜੀ।
ਤੇ ਕਿੰਨੇ ਕੁ ਦਾ ਟਾਈਮ ਜਦੋਂ ਗੋਲੀ ਚੱਲੀ?
ਹਾਂਜੀ,
ਟਾਈਮ ਕਿੰਨੇ ਕੁ ਦਾ ਸੀ ਜਦੋਂ ਗੋਲੀ ਚੱਲੀ?
ਗੋਲੀ ਲੱਗੀ ਹੈ, ਅਸੀਂ ਟਾਈਮ ਨਹੀਂ ਉਦੋਂ ਕੋਈ ਵੇਖਿਆ, ਮੈਂ ਕਹਿ ਨਹੀਂ ਸਕਦਾ ਅਸੀਂ, ਕਿਉਂਕਿ ਅਸੀਂ ਪਹਿਲੋਂ ਆ ਗਏ ਹਾਂ ਤੇ ਤਾਂ ਤਕਰੀਬਨ ਤਿੰਨ ਵਜੇ ਦੇ ਕਰੀਬ ਦਾ ਟਾਈਮ ਸੀਗਾ, ਇੰਨਾ ਟਾਈਮ ਹੋ ਸਕਦਾ ਢਾਈ ਤਿੰਨ, ਤਿੰਨ ਤਿੰਨ ਸਵਾ ਤਿੰਨ ਦਾ ਟਾਈਮ ਸੀ ਉਦੋਂ। ਹਾਂ, ਠੀਕ ਕਰੈਕਟ।
ਅੱਜ ਜਦੋਂ ਗੋਲੀ ਚੱਲੀ
ਅਸੀਂ ਤਿੰਨ ਕੁ ਵਜੇ ਚੱਲੇ ਹਾਂ ਤੇ ਤਿੰਨ ਵਜੇ ਤੋਂ ਬਾਅਦ ਦੀ ਗੱਲ ਹੈ, ਤਿੰਨ ਸਵਾ ਤਿੰਨ ਵਜੇ ਦੀ ਗੱਲ।
ਜਦੋਂ ਜਦੋਂ ਗੋਲੀ ਚੱਲੀ ਤੇ ਫਿਰ ਡਰ ਦਾ ਮਾਹੌਲ ਉਸ ਪੈਦਾ ਹੋਇਆ।
ਡਰ ਦਾ ਮਾਹੌਲ ਬਿਲਕੁਲ ਜੀ, ਵਿਆਹ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਸਾਰਾ ਕੁਝ ਹੋ ਰਿਹਾ ਸੀਗਾ ਤੇ ਇੱਕਦਮ ਇੱਕ ਤੇ ਮਤਲਬ ਫਾਇਰ ਹੋ ਜਾਣਾ, ਦੂਸਰੀ ਇੱਕ ਮਤਲਬ ਅਹ, ਬੰਦੇ ਦੀ ਮੌਤ ਹੋ ਜਾਣੀ ਤੇ ਫਿਰ ਵਿਆਹ ਦਾ ਵੀ ਮਤਲਬ ਹੋ ਜਾਣਾ।
ਤੇ ਫਾਇਰ ਜਿਹੜੇ ਅਹ, ਰਫਲ ਨਾਲ ਕੀਤੇ ਗਏ ਜਾਂ ਕੋਈ ਪਿਸਟਲ ਨਾਲ?
ਨਹੀਂ, ਇਹਦਾ ਨਹੀਂ ਕੋਈ ਪਤਾ ਲੱਗਾ, ਅਸੀਂ ਉੱਥੇ ਕਿਉਂ ਨਹੀਂ ਸੀ, ਮੈਂ ਐਵੇਂ ਤੁਹਾਨੂੰ ਫਾਇਰ ਬਾਰੇ ਕੋਈ ਗੱਲ ਕਰਾਂ।
ਸਤਨਾਮ ਸਿੰਘ।
ਅਹ, ਅਹ, ਕੀ ਗੱਲਬਾਤ ਹੋਈ ਹੈ ਜਿਸ ਤਰ੍ਹਾਂ ਦਾ ਤੜਕ ਦੇ ਅਹ, ਦਿਨ ਦਿਹਾੜੇ ਦਾ ਸਰਪੰਚ ਸਾਹਿਬ ਦਾ ਕਤਲ ਕਰ ਦਿੱਤਾ?
ਇਹ ਜੀ ਵਿਆਹ ਸਮਾਗਮ ਦੇ ਵਿੱਚ ਹੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਵਾ। ਪਤਾ ਨਹੀਂ ਵੀ ਰੰਜਿਸ਼ ਤੇ ਕੋਈ ਹੈ ਨਹੀਂ ਸੀ ਇਹਦੀ, ਕੋਈ ਦੁੱਖ ਵੈਰ ਨਹੀਂ ਸੀ ਇਹਦਾ। ਵਧੀਆ ਕੰਮ ਕਰ ਰਿਹਾ ਸੀ ਪਿੰਡ 'ਚ ਸਰਪੰਚ।
ਕਿਸ ਤਰ੍ਹਾਂ ਦਾ ਸੁਭਾਅ ਹੈ ਇਹਨਾਂ ਦਾ?
ਸੁਭਾਅ ਵੀ ਬਹੁਤ ਵਧੀਆ ਸੀ, ਸਾਰੇ ਪਿੰਡ ਦੇ ਨਾਲ ਹੀ ਮਿਲ ਜੁਲ ਕੇ ਰਹਿੰਦਾ ਹੈ, ਕਿਸੇ ਨਾਲ ਵਿਤਕਰਾ ਨਹੀਂ ਰੱਖਦਾ।
ਹਾਂਜੀ।
ਤਾਂ ਕੋਈ ਦੁਸ਼ਮਣੀ ਹੈਗੀ ਕੀ?
ਕੋਈ ਦੁਸ਼ਮਣੀ ਨਹੀਂ ਗੀ, ਸਰਬਸੰਮਤੀ ਨਾਲ ਸਰਪੰਚੀ ਦੇ ਦੇ ਵਿੱਚ ਚੁਣਿਆ ਗਿਆ ਨੂੰ। ਹਾਂਜੀ, ਵੋਟਾਂ ਨਹੀਂ ਪਈਆਂ, ਸਾਡੇ ਇਲੈਕਸ਼ਨ ਨਹੀਂ ਹੋਈ।
ਕਿੰਨੀ ਕੁ ਉਮਰ ਕਿੰਨੀ ਕੁ ਇਹਨਾਂ ਦੀ?
ਉਮਰ ਇਹਦੀ ਕੋਈ ਪੈਂਤੀ ਕਿਤੇ ਸਾਲ ਹੈ, ਹੋਏਗੀ ਪੈਂਤੀ ਛੱਤੀ ਸਾਲ ਦੀ ਉਮਰ ਹੋਈ।
ਕੀ ਨਾਂ ਕੀ ਇਹਨਾਂ ਦਾ?
ਹਰਵਿੰਦਰ ਸਿੰਘ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਸਾਨੂੰ।
ਮੰਗ ਹੁਣ ਇਹ ਹੈ ਜੀ, ਇੱਕ ਤੇ ਅਸੀਂ ਬੋਲ ਸਕਦੇ ਵਿੱਚ ਇੱਕ ਤੇ ਇਹ ਵੀ ਚਲੋ ਸਾਨੂੰ ਹੀ ਕਹੀਏ ਵੀ ਇਨਸਾਫ ਤੇ ਮਿਲਣਾ ਹੀ ਹੈ, ਲੇਕਿਨ ਇਹ ਮਤਲਬ ਜਿਹੜਾ ਇਹ ਗਦਰ ਹੈ, ਇਹ ਬੰਦ ਵੀ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਇਸ ਹਿਸਾਬ ਦੇ ਨਾਲ, ਜਿਹੜੇ ਹਿਸਾਬ ਦੇ ਨਾਲ ਹੁਣ ਇਹ ਕੋਈ ਸਮਾਗਮ ਹੀ ਨਹੀਂ ਕਰਨਾ ਚਾਹੀਦਾ ਇਸ ਹਿਸਾਬ ਨਾਲ। ਉੱਥੇ ਜਿੱਥੇ ਦਸ ਬੰਦੇ ਇਕੱਠੇ ਹੋ ਗਏ, ਕੋਈ ਮਤਲਬ ਉੱਥੇ ਖਤਰਾ ਹੀ ਖਤਰਾ ਵਾ, ਕੀ ਗੱਲ ਹੋ ਜਾਣੀ, ਕੀ ਨਹੀਂ ਹੋਣੀ।
ਹਾਂ,
ਅੱਜ ਸਰ ਜਿਹੜਾ ਸੇਰੋਂ ਫਾਰਮ ਦੇ ਵਿੱਚ ਸਰ, ਸਿੱਧੂ ਫਾਰਮ ਦੇ ਵਿੱਚ ਫਾਇਰਿੰਗ ਇੰਸੀਡੈਂਟ ਹੋਇਆ ਸਰ, ਉਹਦੇ ਬਾਰੇ ਕੀ?
ਅੱਜ ਇੱਥੇ ਅ, ਪੁਲਿਸ ਸਟੇਸ਼ਨ ਸਰਹਾਲੀ ਦੇ ਏਰੀਆ ਵਿੱਚ ਸਿੱਧੂ ਫਾਰਮ ਵਿੱਚ ਇੱਕ ਮੈਰਿਜ ਫੰਕਸ਼ਨ ਚੱਲ ਰਿਹਾ ਸੀਗਾ, ਜਿੱਥੇ ਹਰਬਰਿੰਦਰ ਸਿੰਘ ਜੀ ਮੈਰਿਜ ਅਟੈਂਡ ਕਰ ਰਹੇ ਸੀਗੇ। ਉਹਨਾਂ ਤੇ ਆ ਕੇ ਦੋ ਲੋਕਾਂ ਨੇ, ਅ, ਅਣਪਛਾਤੇ ਬੰਦੇ ਸੀਗੇ, ਉਹਨਾਂ ਨੇ ਅਟੈਕ ਕੀਤਾ ਤੇ ਉਹਦੇ ਵਿੱਚ ਉਹਨਾਂ ਨੂੰ ਗੋਲੀ ਲੱਗੀ, ਜਿਹਦੇ ਕਰਕੇ ਹਸਪੀਟਲ ਲਿਜਾਂਦੇ ਉਹਨਾਂ ਦੀ ਡੈਥ ਹੋਈ। ਤੇ ਇਹਦੇ ਵਿੱਚ ਜਿਹੜਾ ਦੂਸਰਾ ਬੰਦਾ ਇੱਕ ਸੀਗਾ, ਜਿਹਨੇ ਅਟੈਕਰਸ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਤੇ ਕ੍ਰਾਸ ਫਾਇਰ 'ਚ ਉਹਦੇ ਲੈਗ ਤੇ ਅ, ਗੋਲੀ ਲੱਗੀ ਹੈਗੀ, ਜੋ ਅੰਡਰ ਟ੍ਰੀਟਮੈਂਟ ਹੈਗਾ। ਫਰਦਰ ਜਿਹੜਾ ਹੈਗਾ, ਇਸ ਕੇਸ 'ਚ ਜਦੋਂ ਤੱਕ ਪ੍ਰਾਈਮਾ ਫੇਸਾਈ ਇਨਵੈਸਟੀਗੇਸ਼ਨ ਕੀਤੀ ਹੈਗੀ, ਉਹਦੇ ਵਿੱਚ ਕੋਈ ਥ੍ਰੈਟ ਕਾਲ, ਐਕਸਟੋਰਸ਼ਨ ਕਾਲ ਜਾਂ ਐਕਸਟੋਰਸ਼ਨ ਰਿਲੇਟਡ ਜਿਹੜਾ ਹੈਗਾ ਉਹ ਟਾਰਗੇਟਿੰਗ ਨਹੀਂ ਹੈਗੀ ਜਿਹੜੀ ਪ੍ਰਾਈਮਾ ਫੇਸਾਈ ਸਾਹਮਣੇ ਆਈ ਹੈਗੀ। ਤੇ ਇਹਦੇ ਵਿੱਚ ਅ, ਜਿਹੜਾ ਜਿੰਨਾ ਕੁ ਹੁਣ ਤੱਕ ਪੁੱਛਤਾਛ ਕੀਤੀ ਹੈਗੀ, ਪਰਸਨਲ ਐਨਮਿਟੀ ਦਾ ਐਂਗਲ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਹੈਗੇ ਤੇ ਫਰਦਰ ਅਸੀਂ ਸਾਰੇ ਐਂਗਲਸ ਦੇ ਨਾਲ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਤੇ ਅ, ਨਾਲ ਜਿਹੜਾ ਹੈਗਾ ਇਹਦੀ ਇਨਵੈਸਟੀਗੇਸ਼ਨ ਬੜੀ ਸਾਇੰਟੀਫਿਕ ਤੇ ਟੈਕਨੀਕਲ ਢੰਗ ਨਾਲ ਜਿਹੜੀ ਸਾਡੀ ਟੀਮਸ ਕਰ ਰਹੀ ਹੈਗੀਆਂ। ਅਸੀਂ ਚਾਰ ਟੀਮ ਸੀਸੀਟੀਵੀ ਐਨਾਲਿਸਿਸ ਵਾਸਤੇ ਇਮੀਡੀਏਟਲੀ ਲਾਤੀ ਹੈਗੀ, ਜਿਹੜੀ ਵੱਖ-ਵੱਖ ਆਫਸਰਸ ਦੀ ਨਿਗਰਾਨੀ ਹੇਠ ਸੀਸੀਟੀਵੀ ਐਨਾਲਿਸਿਸ ਕਰ ਰਹੀ ਹੈਗੀ। ਇੱਕ ਟੀਮ ਸਾਡੀ ਐਫਐਸਐਲ ਟੀਮ ਦੇ ਨਾਲ ਮਿਲ ਕੇ ਕ੍ਰਾਈਮ ਸੀਨ ਦਾ ਐਗਜ਼ਾਮੀਨੇਸ਼ਨ ਕਰ ਰਹੀ ਹੈਗੀ। ਮੈਂ ਪਰਸਨਲੀ ਇਸ ਕੇਸ ਨੂੰ ਸੁਪਰਵਾਈਜ਼ ਕਰ ਰਿਹਾ ਤੇ ਅ, ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਤੇ ਅਸੀਂ ਇਹਨੂੰ ਬਹੁਤ ਸੀਰੀਅਸਲੀ ਇਨਵੈਸਟੀਗੇਟ ਕਰਕੇ, ਪ੍ਰੋਪਰ ਇਨਵੈਸਟੀਗੇਟ ਕਰਕੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਇਨਸ਼ੋਰ ਕਰਵਾਵਾਂਗੇ ਕਾਨੂੰਨ ਦੇ ਮੁਤਾਬਿਕ ਫੋਲੋ ਕਰਦੇ ਹੋਏ, ਤੇ ਜਲਦ ਇਹਨਾਂ ਨੂੰ ਅਰੈਸਟ ਕਰਕੇ ਸਜ਼ਾ ਦਿਲਵਾਈ ਜਾਵੇਗੀ। Thank you.
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.